ਉਹ ਵੱਡਾ ਜਿਹੜਾ?
ਹਾਂ, ਇਹ ਮੇਰੇ ਉਰਲਾ ਜਿਹੜਾ, ਇਹ ਮੇਰੇ ਸਾਲੇ ਦਾ ਮੁੰਡਾ।
ਆਹ ਜਿਹੜਾ? ਆਹ ਜਿਹੜਾ?
ਇਹ ਇਹਦਾ, ਇਹ ਵੱਡੇ ਮੁੰਡੇ ਦਾ।
ਨਾਂ ਕੀ ਆ ਬਾਪੂ ਦਾ, ਨਾਂ ਕੀ ਆ?
ਨਾਂ ਕੀ ਤੁਹਾਡਾ?
ਸੁਰਜੀਤ ਸਿੰਘ।
ਹਰਜੀਤ ਸਿੰਘ?
ਸੁਰਜੀਤ ਸਿੰਘ।
ਸੁਰਜੀਤ। ਸੁਰਜੀਤ।
ਤੇ ਪਿੰਡ ਤੁਹਾਡਾ ਸੀ ਦੁੱਲੋ?
ਦੁੱਲੂ।
ਦੁੱਲੂ।
ਦੁੱਲੂ, ਪਾਕਿਸਤਾਨ ਚ।
ਬਹੁਤ ਮਸ਼ਹੂਰ ਸੀ।
ਜ਼ਿਲ੍ਹਾ ਲਾਹੌਰ। ਹਾਂ। ਵੇਖ ਲਓ ਕਿੰਨਾ ਚਿਰ ਹੋ ਗਿਆ ਹੈ।
ਕਸੂਰ।
ਏਜ ਕਿੰਨੀ ਹੋ ਗਈ ਬਾਪੂ ਜੀ? ਕਿੰਨੀ ਏਜ ਹੋ ਗਈ, ਉਮਰ?
ਉਮਰ ਮੇਰੀ 94 ਸਾਲ ਆ।
94 ਸਾਲ। ਯਾਦ ਆਉਂਦੀ ਹੈ ਜੇ ਫਿਰ ਉੱਧਰ ਦੀ?
ਆਉਂਦੀ ਪਰ ਯਾਦ।
ਹਨਾ, ਪੁਰਾਣੀਆਂ। ਜੇ ਮੌਕਾ ਮਿਲੇ ਉੱਧਰ ਜਾਣ ਦਾ?
ਮੌਕਾ ਤੇ ਪਾਸ ਬਣਾਓ, ਜਾ ਸਕਦੇ ਆ।
ਨਹੀਂ, ਤੁਸੀਂ ਗਏ ਕਿਤੇ ਘੁੰਮਣ ਉੱਧਰ, ਵੇਖਣ ਪੁਰਾਣਾ ਪਿੰਡ ਆਪਣਾ?
ਦਿਲ ਕਰਦਾ ਹੋਣਾ ਜਾਣ ਨੂੰ ਓਦਾਂ।
ਜਨਮ ਭੂਮੀ, ਜਨਮ ਭੂਮੀ ਦੇਖਣ ਨੂੰ।
ਸਾਡੇ ਕੋਲ 20 ਪੈਲੀਆਂ ਸੀ ਜਿਹੜੀਆਂ 10-10 ਰੁਪਈਏ, ਉਦੋਂ ਮਾਮਲਾ ਨਹੀਂ ਉੱਗਰਦਾ ਹੁੰਦਾ।
ਅੱਛਾ।
ਹਾਂ।
ਡੁੱਬਦੇ ਫਿਰਦੇ ਹੁੰਦੇ ਸੀ।
ਹਾਂ।
10 ਰੁਪਈਏ ਲੈ ਕੇ ਤੇ ਮਾਮਲਾ ਉਤਾਰਦੇ, ਮਾਮਲੇ ਦੀ ਜ਼ਿੰਮੇਵਾਰੀ ਅਸੀਂ ਹੁੰਦੇ ਹਾਂ।
ਅੱਛਾ ਜੀ।
ਆਹ ਜ਼ਮੀਨਾਂ ਦੇ ਮਾਲਕ ਜਿਹੜੇ ਆ ਨਾ, ਸਾਥੋਂ ਬਗੈਰ ਪਟਵਾਰੀ ਕਿਸੇ ਦੇ ਘਰ ਨਹੀਂ ਜਾ ਸਕਦਾ ਹੁੰਦਾ।
ਹਾਂਜੀ। ਠੀਕ ਹੈ। ਚੌਧਰੀਆਂ ਤੋਂ ਬਿਨਾਂ। ਹਾਂ। ਪਹਿਲਾਂ ਚੌਧਰੀ ਵੱਜਦੇ ਸੀ ਨਾ?
ਚੌਧਰੀ।
ਸਹੀ।
ਘੋੜੀਆਂ ਘੋੜੇ।
ਹਜੇ ਵੀ ਏਦਾਂ ਹੀ ਉੱਧਰ ਮੱਝਾਂ ਰੱਖੀਆਂ ਪਈਆਂ ਵਾ। ਬੜੀਆਂ ਮੱਝਾਂ ਰੱਖੀਆਂ ਵਾ।
1000 ਕਿੱਲਾ ਜ਼ਮੀਨ ਸੀ। ਅੱਛਾ। ਇੱਕ ਉਹਨਾਂ ਦਾ ਆਪਣਾ ਛੱਪੜ ਦੇ ਵਿੱਚ ਇੱਕ ਮੋਗਾ ਰੋਜ਼ ਚੱਲਦਾ ਸੀ।
ਅਜੇ ਵੀ ਮੋਗੇ ਹੀ ਆ ਉੱਧਰ?
ਚੱਲਦਾ ਰਹਿੰਦਾ ਸੀ। ਜੋ ਨਹਾਉਣਾ ਧੋਣਾ ਤੇ ਕਿਸੇ ਨੇ ਉਹਨੇ ਸਾਰੇ 100 ਮੈਂਹ ਦੀ ਉਹਨਾਂ ਲੱਸੀ ਰਿੜ੍ਹ ਕੇ ਲੋਕਾਂ ਨੂੰ ਦੇਣੀ ਆ। ਪੈਸਾ ਨਹੀਂ ਉਹਨਾਂ ਆਉਣਾ, 2-4 ਕਿਲੋ ਦੁੱਧ 5-10 ਜਿੰਨਾ ਘਰ ਚਾਹੀਦਾ, ਓਨਾ ਲੈ ਜਾਣਾ। ਬਾਕੀ ਉਹਨੇ ਵਰਤਾਉਣਾ ਹੀ ਆ।
ਹੁਣ ਅੱਜ ਕੱਲ੍ਹ ਤੇ ਵੇਚਦੇ ਆ, ਪਾਊਡਰ ਪਾ ਪਾ ਹੀ ਵੇਚੀ ਜਾਂਦੇ।
ਕਿਸੇ ਨੂੰ ਲੱਸੀ ਦੇਣੀ ਆ ਤੇ ਖਾਲੀ ਨਹੀਂ ਦੇਣੀ, ਪੇੜਾ ਭਰ ਕੇ ਮੱਖਣ ਦਾ ਵਿੱਚ ਰੱਖਣਾ। ਇਹੋ ਜਿਹਾ ਜ਼ਮਾਨਾ ਸੀ।
ਅੱਜ ਵੀ ਏਦਾਂ ਹੀ ਕਰਦੇ ਆ ਜੀ।
ਹਜੇ ਵੀ ਓਦਾਂ ਹੀ ਕਰਦੇ ਆ।
ਪੇੜਾ ਪਾਉਂਦੇ ਮੱਖਣ ਦਾ।
ਹਾਂ।
ਹੋ ਗਏ ਆਪਣੇ?
ਮੁਸਲਮਾਨਾਂ ਨੇ ਕੋਈ ਚੀਜ਼ ਤੋਂ
ਮੁਗਲਾਂ ਦਾ ਰਾਜ ਸੀ ਕਿ ਇੱਕ ਹਿਸਾਬ ਦਾ।
ਗੱਲ ਆ, ਉਦੋਂ ਪਾਕਿਸਤਾਨ ਤੋਂ ਪਹਿਲਾਂ ਕੋਈ ਚੀਜ਼ ਮੁੱਲ ਨਹੀਂ ਸੀ ਮਿਲਦਾ ਹੁੰਦਾ।
ਅੱਛਾ ਜੀ।
ਜੇ ਕਿਸੇ ਕਿਸੇ ਦੇ ਘਰ ਚਲੇ ਜਾਣਾ ਦੁੱਧ ਦਾ ਕੋਈ ਨੂੰ, ਹਾਂ। ਉਹਨਾਂ ਖੁਸ਼ ਹੋਣਾ।
ਅੱਛਾ।
ਖੁਸ਼ ਹੋਣਾ ਆਣ ਕੇ ਕਿ ਸਾਡੇ ਘਰ ਆਇਆ। ਹਾਂਜੀ। ਉਹਨੂੰ ਬਹਾਉਣਾ। ਹਾਂਜੀ। ਉਹਨੂੰ ਚੀਜ਼ ਭਾਂਡੇ 'ਚ ਪਾ ਕੇ ਦੇਣੀ ਆ।
ਅੱਛਾ।
ਦੇਣੀ ਆ, ਉਹਨੂੰ ਖੁਸ਼ ਹੋਣਾ।
ਠੀਕ ਹੈ।
ਤੇ ਫਿਰ ਇਹ ਵੀ ਨਹੀਂ ਕਿ ਉਹਦਾ ਭਾਂਡਾ ਖਾਲੀ ਕਰਾ ਦੇਣਾ। ਹਾਂ। ਉਹਦੀ ਭਾਵੇਂ ਗੁੜ ਪਾਵੇ, ਕੁਝ ਪਾਵੇ, ਭਾਂਡਾ
ਭਾਂਡਾ ਖਾਲੀ
ਖਾਲੀ ਨਹੀਂ ਭੇਜਣਾ।
ਨਹੀਂ
ਹਲਦੀ ਦੀ ਗੱਲ।
ਤੇ ਅੱਜ ਕੱਲ ਤੇ ਪਰਵਾਹ ਹੀ ਨਹੀਂ ਕਰਦੇ ਇਹਨਾਂ ਚੀਜ਼ਾਂ ਦੀ।
ਅੱਜ ਕੱਲ੍ਹ ਤੇ ਆਂਦੇ ਇੱਧਰ ਆ ਗਿਆ, ਲੁੱਟਾਂ ਹੀ ਹੁੰਦੇ।
ਲੁੱਟਾਂ ਹੀ ਆ ਬਸ ਬਸ।
ਸਹੀ ਗੱਲ।
ਤੇ ਪਰ ਉਧਰ ਹਜੇ ਵੀ ਬਾਪੂ ਜੀ ਪੰਜਾਬ ਉਦਾਂ ਦਾ ਹੀ ਆ।
ਨਾ ਉਧਰ ਦੇ ਵਲੌਗ।
ਉਧਰਲਾ ਪੰਜਾਬ ਸਾਰਾ ਹਜੇ ਵੀ ਉਦਾਂ ਹੀ ਆ।
ਉਦਾਂ ਹੀ ਆ।
ਇਹ ਗੱਲ ਹੈ ਪੰਜਾਬ ਉਦਾਂ ਦਾ ਤੇ
ਜਿੱਦਾਂ ਪਹਿਲਾਂ ਹੀ ਨਾ ਹੋ ਜੇ ਉਦਾਂ ਹੀ ਆ।
ਭੁੱਖੇ ਕਿਉਂ ਮਰਨ ਡਏ ਆ?
ਹਾਂ।
ਗਰੀਬੀ ਹੈਗੀ ਆ।
ਗਰੀਬੀ ਹੈਗੀ ਉਦਾਂ, ਪਰ ਉਦਾਂ ਹੈਗੇ।
ਸਾਡਾ ਇਲਾਕਾ ਹੈ ਨਾ, ਉਹ ਤੇ ਬਾਦਸ਼ਾਹ ਹੀ ਕਿ
ਹਾਂਜੀ। ਬਸ।
ਸਾਡੇ ਇਲਾਕੇ
ਉਹ ਅੱਜ ਵੀ ਸਰਦਾਰ।